ਕੁਝ ਦਿਨ ਪਹਿਲਾਂ ਖਬਰ ਆਈ ਸੀ ਕਿ ਸ਼ੱਕੀ ਹਾਲਾਤਾਂ 'ਚ ਮਾਪਿਆਂ ਦਾ ਇਕਲੌਤਾ ਪੁੱਤ ਗਾਇਬ ਹੋ ਗਿਆ ਸੀ। ਦਰਅਸਲ ਉਹ ਆਪਣੀ ਪਤਨੀ ਨੂੰ IELTS ਸੈਂਟਰ ਛੱਡਣ ਮਗਰੋਂ ਘਰ ਨਹੀਂ ਪਰਤਿਆ ਸੀ। ਜਿਵੇਂ ਤੁਹਾਨੂੰ ਦੱਸ ਦਈਏ ਕਿ ਪਿੰਡ ਖੇੜਾ ਬੇਟ ਦੇ ਵਸਨੀਕ 36 ਸਾਲਾ ਨੌਜਵਾਨ ਦੇ ਸ਼ੱਕੀ ਹਾਲਾਤਾਂ ਵਿੱਚ ਗਾਇਬ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਦੱਸਿਆ ਗਿਆ ਸੀ ਕਿ ਜਸਵੰਤ ਸਿੰਘ ਆਪਣੀ ਪਤਨੀ ਨੂੰ ਕਪੂਰਥਲਾ ਵਿਖੇ IELTS ਸੈਂਟਰ ਛੱਡਣ ਗਿਆ ਸੀ, ਜਿਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤਿਆ। ਉਸ ਦੀ ਗੱਡੀ ਨੇੜਲੇ ਪਿੰਡ ਸੁਰਖਪੁਰ ਤੋਂ ਬਰਾਮਦ ਹੋਈ ਹੈ, ਜਿਸ ਦੀਆਂ ਤਾਕੀਆਂ ਖੁੱਲੀਆਂ ਹੋਈਆਂ ਸਨ ਤੇ ਚਾਬੀ ਗੱਡੀ ਦੇ ਸਟੀਅਰਿੰਗ ਵਿੱਚ ਲੱਗੀ ਹੋਈ ਸੀ ਤੇ ਉਸ ਦੇ ਸੱਜੇ ਪੈਰ ਦਾ ਇੱਕ ਬੂਟ ਵੀ ਗੱਡੀ ਵਿੱਚੋਂ ਸ਼ੱਕੀ ਹਾਲਾਤਾਂ 'ਚ ਬਰਾਮਦ ਹੋਇਆ ਸੀ। ਦੱਸ ਦਈਏ ਕਿ ਜਸਵੰਤ ਮਾਪਿਆਂ ਦਾ ਇਕਲੌਤਾ ਪੁੱਤਰ ਹੈ। ਉਸ ਦੇ ਗਾਇਬ ਹੋਣ ਤੋਂ ਬਾਅਦ ਪਰਿਵਾਰ ਸਮੇਤ ਪੂਰਾ ਪਿੰਡ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਸੀ। ਹੁਣ ਦੱਸ ਦਈਏ ਕਿ ਕਪੂਰਥਲਾ ਦੇ ਪਿੰਡ ਖੇੜਾ ਬੇਟ ਤੋਂ 6 ਦਿਨ ਪਹਿਲਾਂ ਲਾਪਤਾ ਹੋਏ 36 ਸਾਲਾ ਨੌਜਵਾਨ ਨੂੰ ਲੱਭਣ 'ਚ ਪੁਲਿਸ ਨੇ ਸਫਲਤਾ ਹਾਸਲ ਕਰ ਲਈ ਹੈ। ਇਸ ਮਾਮਲੇ 'ਚ ਜਾਣਕਾਰੀ ਦਿੰਦਿਆਂ ਡੀਐਸਪੀ ਬਬਨਦੀਪ ਸਿੰਘ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਵੱਲੋਂ ਝਿੜਕਾਂ ਲੱਗਣ ਦੇ ਡਰੋਂ ਆਪਣੇ ਅਗਵਾ ਹੋਣ ਦੀ ਕਹਾਣੀ ਉਸਨੇ ਖੁਦ ਰਚੀ ਸੀ। ਦਰਅਸਲ ਉਸਨੇ ਆਪਣੇ ਪਿਤਾ ਦੀ ਖੂਨ ਪਸੀਨੇ ਦੀ ਕਮਾਈ ਆਪਣੇ ਯਾਰਾਂ ਦੋਸਤਾਂ ਤੇ ਉਡਾ ਦਿੱਤੀ ਸੀ ਤੇ ਪਰਿਵਾਰ ਦੀ ਝਿੜਕਾਂ ਦੇ ਡਰੋਂ ਉਸਨੇ ਇਹ ਸਭ ਕਹਾਣੀ ਰਚੀ ਸੀ। ਦੱਸ ਦਈਏ ਕਿ ਸੀਸੀਟੀਵੀ ਫੁਟੇਜ ਅਤੇ ਕਾਲ ਲੋਕੇਸ਼ਨ ਦੇ ਆਧਾਰ ਤੇ ਪੁਲਿਸ ਟੀਮ ਨੇ ਨਵਾਂ ਸ਼ਹਿਰ ਦੇ ਬੰਗਾ ਇਲਾਕੇ ਵਿੱਚੋਂ ਜਸਵੰਤ ਸਿੰਘ ਨੂੰ ਕਾਬੂ ਕਰਨ ਉਪਰੰਤ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤਾ। ਫਿਲਹਾਲ ਨੌਜਵਾਨ ਦੇ ਪਿਤਾ ਦੀ ਸ਼ਿਕਾਇਤ ਤੇ ਪੁਲਿਸ ਨੇ ਅਗਵਾ ਦਾ ਮਾਮਲਾ ਦਰਜ ਕਰ ਲਿਆ ਸੀ, ਪਰ ਹੁਣ ਉਲਟਾ ਝੂਠੀ ਕਹਾਣੀ ਬਣਾ ਕੇ ਪੁਲਿਸ ਨੂੰ ਗੁੰਮਰਾਹ ਕਰਨ ਵਾਲੇ ਨੌਜਵਾਨ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਕਰ ਰਹੀ ਹੈ। ਲਿਹਾਜ਼ਾ ਇਸ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਅਤੇ ਜਸਵੰਤ ਦੀ ਜਲਦ ਤੋਂ ਜਲਦ ਭਾਲ ਕਰਨ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਪਿਤਾ ਦੀਆਂ ਝਿੜਕਾਂ ਦੇ ਡਰੋਂ ਉਸਨੇ ਸਭ ਇਹ ਡਰਾਮਾ ਖੁਦ ਰਚਿਆ ਸੀ। ਜੀ ਹਾਂ, ਇਸ ਖੌਫਨਾਕ ਪਲੈਨਿੰਗ ਨੂੰ ਉਸਨੇ ਅੰਜਾਮ ਦਿੱਤਾ। ਨਹਿਰ ਕੰਢੇ ਆਪਣੀ ਗੱਡੀ ਖੜੀ ਕਰ ਦਿੱਤੀ, ਫਿਰ ਆਪਣਾ ਇੱਕ ਬੂਟ ਰੱਖ ਦਿੱਤਾ, ਗੱਡੀ ਦੀ ਸਟੀਅਰਿੰਗ ਦੇ ਵਿੱਚ ਚਾਬੀ ਰੱਖੀ ਤੇ ਖੁਦ 6 ਦਿਨਾਂ ਤੱਕ ਲਾਪਤਾ ਰਿਹਾ ਅਤੇ ਖੁਦ ਦੇ ਕਿਡਨੈਪ ਹੋਣ ਦਾ ਇਹ ਸਾਰਾ ਡਰਾਮਾ ਉਸਨੇ ਰਚਿਆ, ਜਿਸ ਦਾ ਪੁਲਿਸ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ।
ਸਾਨੂੰ ਇੱਕ ਇਤਲਾਹ ਮਿਲੀ ਸੀ, ਜਿਸ ਵਿੱਚ ਕਿ ਇੱਕ ਐਲੇਜਡ ਐਬਡਕਸ਼ਨ ਦੀ ਰਿਪੋਰਟ ਆਈ ਸੀਗੀ ਕਿ ਇੱਕ ਲੜਕਾ ਜਿਹਦੀ ਕਿ ਕਾਰ ਜਿਹੜੀ ਹੈ ਉਹ ਸੁਰਖਪੁਰ ਦੇ ਕੋਲ ਇੱਕ ਰੋਡ ਦੇ ਉੱਤੇ ਅਬੈਂਡਨਡ ਜਗ੍ਹਾ ਤੇ ਮਿਲੀ ਸੀਗੀ ਤੇ ਉਹਦੇ ਵਿੱਚ ਗੱਡੀ ਦੀ ਚਾਬੀ ਵੀ ਲੱਗੀ ਹੋਈ ਸੀ ਤੇ ਉਹਦਾ ਇੱਕ ਬੂਟ ਵੀ ਉਹਦੇ ਵਿੱਚ ਪਿਆ ਸੀ ਉਹ ਲੜਕੇ ਦਾ। ਤੇ ਉਹਦੀ ਫੈਮਿਲੀ ਨੇ ਦੇ ਬਿਆਨਾਂ ਦੇ ਉੱਤੇ ਅਸੀਂ ਸਵਿਫਟਲੀ ਕੰਮ ਕਰਦੇ ਹੋਏ ਪਰਚਾ ਦਰਜ ਕੀਤਾ ਸੀਗਾ under section 365 of IPC, that is abduction। ਤੇ ਨਾਲ ਦੇ ਨਾਲ ਹੀ ਅਸੀਂ ਆਪਣੀ ਟੈਕਨੀਕਲ ਟੀਮ ਨੂੰ ਕੰਮ ਉੱਤੇ ਲਗਾ ਕੇ ਉਹਨਾਂ ਦੇ ਸੀਸੀਟੀਵੀ ਕੈਮਰਾਸ ਚੈੱਕ ਕੀਤੇ ਸੀ, ਉਹਦੀ ਸੀਡੀਆਰਸ ਦੇਖੀਆਂ ਸੀਗੀਆਂ, ਉਹਦੀਆਂ ਲਾਸਟ ਲੋਕੇਸ਼ਨ ਵਗੈਰਾ ਚੈੱਕ ਕੀਤੀਆਂ। ਇਨ ਦਾ ਮੀਨ ਟਾਈਮ ਇਹ ਮਾਮਲਾ ਜਿਹੜਾ ਸ਼ੱਕੀ ਜਾਪਦਾ ਸੀਗਾ, ਇਸ ਕਰਕੇ ਅਸੀਂ ਇਹਨੂੰ ਬੜੀ ਡੂੰਘਾਈ ਦੇ ਨਾਲ ਇਹਦੀ ਤਫਤੀਸ਼ ਕਰ ਰਹੇ ਸੀਗੇ। ਦੌਰਾਨੇ ਤਫਤੀਸ਼ ਸਾਨੂੰ ਇੱਕ ਹੋਰ ਨੰਬਰ ਮਿਲਿਆ, ਜੋ ਕਿ ਉਹ ਲੜਕੇ ਨੇ ਨਵਾਂ ਪਰਚੇਜ਼ ਕੀਤਾ ਸੀ ਜਲੰਧਰ ਤੋਂ। ਜਦੋਂ ਉਹਦੀ ਅਸੀਂ ਲੋਕੇਸ਼ਨ ਲਈ ਗਈ ਤਾਂ ਉਹ ਲੋਕੇਸ਼ਨ ਜਿਹੜੀ ਸੀਗੀ ਸਾਡੀ ਬੰਗਿਆਂ ਦੇ ਕੋਲੇ ਆਈ। ਅਸੀਂ ਆਪਣੀ ਟੀਮਸ ਜਿਹੜੀਆਂ ਅਲੱਗ-ਅਲੱਗ ਟੀਮਸ ਬਣਾ ਕੇ ਆਪਣੀਆਂ ਬੰਗਾ ਰਵਾਨਾ ਕੀਤੀਆਂ ਅਤੇ ਲੜਕੇ ਨੂੰ ਸਹੀ ਸਲਾਮਤ ਹਾਲਤ ਦੇ ਵਿੱਚ ਉੱਥੋਂ ਰਿਕਵਰ ਕੀਤਾ।
ਕੀ ਕਾਰਨ ਸਮਝਦੇ ਹੋ ਸਰ, ਇਹ ਜਿਹੜਾ ਕਿਡਨੈਪਿੰਗ ਦਾ ਉਹਨੇ ਆਪ ਹੀ ਰਚਿਆ ਸਾਰਾ ਤੋਂ?
ਜੀ, ਜਦੋਂ ਉਹਨੂੰ ਬੁਲਾ ਕੇ ਫਿਰ ਅਸੀਂ ਪੁੱਛਗਿੱਛ ਕੀਤੀ ਕਿ ਕਿਸ ਨੇ ਉਹਦੀ ਕਿਡਨੈਪਿੰਗ ਕੀਤੀ ਸੀ, ਤਾਂ ਉਹਨੇ ਜਿਹੜਾ ਆਪਣਾ ਇਨਕਸ਼ਾਫ ਕੀਤਾ ਕਿ ਜੀ ਇਹ ਚੀਜ਼ ਉਹਨੇ ਆਪ ਹੀ ਸਾਰੀ ਸਟੇਜ ਕੀਤਾ ਸੀ ਡਰਾਮਾ, ਕਿਉਂਕਿ ਇਹ ਲੜਕਾ ਗਲਤ ਸੰਗਤ ਵਿੱਚ ਪੈ ਗਿਆ ਸੀਗਾ, ਜਿਸ ਕਰਕੇ ਇਹਨੇ ਆਪਣੇ ਫਾਦਰ ਦੇ ਅਕਾਊਂਟ ਦੇ ਵਿੱਚੋਂ ਕਰੀਬ 1 ਤੋਂ 1.25 ਲੱਖ ਰੁਪਇਆ ਜਿਹੜਾ ਕਢਾ ਕੇ ਤੇ ਅਯਾਸ਼ ਪ੍ਰਸਤੀ ਦੇ ਉੱਤੇ ਖਰਚ ਕਰ ਦਿੱਤਾ ਸੀ।
ਉਹੀ ਦਿਨਾਂ 'ਚ ਪੈਸੇ ਕਢਾਏ ਗਏ ਜਿਹੜੇ ਜਿਹਨਾਂ ਗਾਇਬ ਹੋਇਆ ਲੜਕਾ?
ਉਹਨਾਂ ਦਿਨਾਂ ਦੇ ਵਿੱਚ ਵੀ 30,000 ਕਢਾਇਆ ਗਿਆ। ਉਸ ਤੋਂ ਪਹਿਲਾਂ ਇਹ ਕਾਫੀ ਦੇਰ ਤੋਂ, ਮਹੀਨੇ ਤੋਂ ਆਪਣੇ ਫਾਦਰ ਦੇ ਪੈਸੇ ਥੋੜ੍ਹੇ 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 ਕਰਕੇ ਕਢਵਾ ਕੇ ਤੇ ਐਸ਼ ਪ੍ਰਸਤੀ ਵਿੱਚ ਪਿਆ ਹੋਇਆ ਸੀਗਾ, ਜਿਹਦੀ ਆਪਾਂ ਹੁਣ ਤਫਤੀਸ਼ ਕਰ ਰਹੇ ਹਾਂ ਕਿ ਇਹ ਪੈਸੇ ਕਿੱਥੇ ਖਰਚ ਕਰ ਰਿਹਾ ਸੀ, ਤਾਂ ਜੋ ਇਹਦੇ ਨਾਲ ਜੇਕਰ ਕੋਈ ਬੰਦੇ ਨੇ ਰਲ ਕੇ ਇਹ ਚੀਜ਼ ਸਾਰਾ ਡਰਾਮਾ ਜੇ ਇਹ ਤੋਂ ਰਚਵਾਇਆ ਤੇ ਅਸੀਂ ਉਸ ਨੂੰ ਵੀ ਇਸ ਦੇ ਵਿੱਚ ਜਿਹੜੇ ਆ ਕੜੀ ਤੋਂ ਕੜੀ ਸਜ਼ਾ ਦਵਾਵਾਂਗੇ।
ਇਹ ਲੜਕਾ ਪਰਿਵਾਰ ਨੂੰ ਸੌਂਪ ਦਿੱਤਾ ਗਿਆ?
ਹਾਂਜੀ, ਲੜਕਾ ਸਹੀ ਸਲਾਮਤ ਪਰਿਵਾਰ ਨੂੰ ਸੌਂਪ ਦਿੱਤਾ ਗਿਆ।
Subscribe to One India channel and never miss an update.